ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਇਲਾਕੇ ਵਿੱਚ ਫਰੋਤੀ ਮਾਮਲੇ 'ਚ ਪੁਲਿਸ ਅਤੇ ਨੌਜਵਾਨ ਦੇ ਵਿਚਕਾਰ ਮੁੱਠਭੇੜ ਹੋਈ ਹੈ। ਬੀਤੇ ਪੱਚੀ ਜੂਨ ਨੂੰ ਕਰਿਆਨਾ ਸਟੋਰ ਤੇ ਹੋਈ ਫਾਇਰਿੰਗ ਮਾਮਲੇ ਵਿੱਚ ਤਿੰਨ ਨੌਜਵਾਨ ਗ੍ਰਿਫਤਾਰ ਹੋਏ ਸਨ, ਜਿਨ੍ਹਾਂ ਵਿੱਚ ਰਮਨਪ੍ਰੀਤ ਸਿੰਘ, ਹਰਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਸ਼ਾਮਿਲ ਨੇ। ਪੁਲਿਸ ਮੁਤਾਬਕ ਕਰਿਆਨਾ ਸਟੋਰ ਤੇ ਫਾਇਰਿੰਗ ਕਰਨ ਮਗਰੋਂ ਇਹਨਾਂ ਦੇ ਵੱਲੋਂ ਹਥਿਆਰ ਜੰਡਿਆਲਾ ਗੁਰੂ ਦੀ ਨਹਿਰ ਦੇ ਕੋਲ ਲੁਕੋਏ ਗਏ ਸਨ। ਜਦੋਂ ਪੁਲਿਸ ਦੋਸ਼ੀ ਗੁਰਪ੍ਰੀਤ ਸਿੰਘ ਨੂੰ ਹਥਿਆਰ ਲੱਭਣ ਦੇ ਲਈ ਜਗ੍ਹਾ ਤੇ ਲੈ ਕੇ ਜਾ ਰਹੀ ਸੀ ਤਾਂ ਉਸ ਨੇ ਪੁਲਿਸ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਗੁਰਪ੍ਰੀਤ ਸਿੰਘ ਜ਼ਖਮੀ ਹੋ ਗਿਆ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਹ ਮਾਮਲਾ ਪੰਜਾਹ ਲੱਖ ਰੁਪਏ ਦੀ ਫਰੋਤੀ ਮੰਗਣ ਦੇ ਨਾਲ ਜੁੜਿਆ ਹੋਇਆ ਹੈ। ਪੁਲਿਸ ਵੱਲੋਂ ਗੈਰ ਕਾਨੂੰਨੀ ਹਥਿਆਰਾਂ, ਫਰੋਤੀ ਅਤੇ ਹਮਲੇ ਦੇ ਅਧੀਨ ਹੋਰ ਕਾਨੂੰਨੀ ਧਾਰਾਵਾਂ ਹੇਠ ਮਾਮਲਾ ਦਰਜ ਕਰ ਲਿਆ ਗਿਆ ਹੈ। ਪੂਰੇ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਹਥਿਆਰਾਂ ਦੀ ਬਰਾਮਦਗੀ ਤੋਂ ਬਾਅਦ ਹੋਰ ਖੁਲਾਸਿਆਂ ਦੀ ਉਮੀਦ ਕੀਤੀ ਜਾ ਰਹੀ ਹੈ। ਲੋਕਾਂ ਨੂੰ ਉਮੀਦ ਕੀਤੀ ਹੈ ਕਿ ਜੇਕਰ ਕਿਸੇ ਕੋਲ ਇਸ ਸੰਬੰਧ ਵਿੱਚ ਹੋਰ ਜਾਣਕਾਰੀ ਹੋਵੇ ਤਾਂ ਉਹ ਸਿੱਧੇ ਤੌਰ ਤੇ ਪੁਲਿਸ ਨਾਲ ਸਾਂਝੀ ਕਰਨ। ਇਸ ਸੰਬੰਧ ਵਿੱਚ ਅੰਮ੍ਰਿਤਸਰ ਦਿਹਾਤੀ ਐਸਪੀਡੀ ਅਦਿੱਤਿਆ ਵਾਰੀਅਰ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ?
ਕਾਊਂਟਰ ਕੀਤਾ ਹੈ, ਉਹਦਾ ਨਾਮ ਦੱਸੋ ਜੀ, ਕੀ ਗੱਲ ਹੋਈ ਹੈ ਜੀ?
ਜੀ, ਪੰਜ ਛੇ ਪੰਜ ਛੇ ਪੱਚੀ ਨੂੰ ਫਾਇਰਿੰਗ ਹੋਇਆ ਸੀ ਜੀ ਸੁਰਿੰਦਰ ਕਰਿਆਨਾ ਸਟੋਰ ਦੇ ਬਾਹਰ ਜੰਡਿਆਲਾ 'ਚ। ਉਸ ਤੋਂ ਬਾਅਦ ਇੱਕ ਸੌ ਸਤਾਰਾਂ number F I R P S Jandiala 'ਚ ਆਪਾਂ ਰਜਿਸਟਰ ਕੀਤੇ ਹੈ। ਜੋ ਜ਼ਖਮੀ ਹੈ, ਜੋ ਕਸ਼ਮੀਰੀ ਲਾਲ ਹੈ, ਉਹਦੇ ਅ, ਬਿਆਨ ਮੁਤਾਬਿਕ ਆਪਾਂ ਰਜਿਸਟਰ ਕੀਤੇ ਹੈ ਇੱਕ ਐਫ ਆਈ ਆਰ। ਉਸ ਐਫ ਆਈ ਆਰ ਦੇ ਆਪਾਂ ਜਬ ਅਰੈਸਟ ਕੀਤੇ ਹੈ, ਪਹਿਲੇ ਜੋ ਮੁਲਜ਼ਮ ਅ, ਜੋ ਅਰੈਸਟ ਜੋ ਅਕਿਊਜ਼ਡ ਉਹਨਾਂ ਅਰੈਸਟ ਕੀਤੇ ਹੈ, ਉਹਨਾਂ ਦਾ ਨਾਮ ਸੀ ਰਮਨਪ੍ਰੀਤ। ਜਬ ਰਮਨਪ੍ਰੀਤ ਨੂੰ ਅਰੈਸਟ ਕੀਤੇ, ਪਤਾ ਚੱਲਿਆ ਕਿ ਇਹਦੇ ਨਾਲ ਦੋ ਹੋਰ ਬੰਦੇ ਸੀ, ਜੋ ਤਿੰਨ ਬੰਦੇ ਕੋਲ ਜੋ ਆ ਕੇ ਫਾਇਰਿੰਗ ਕੀਤੇ ਹੈ ਕਿਰਾਨਾ ਸਟੋਰ ਦੇ ਬਾਹਰ ਤੇ ਕਸ਼ਮੀਰ ਲਾਲ ਨੂੰ ਜ਼ਖਮੀ ਕੀਤੇ। ਰਮਨ ਦੇ ਬਿਆਨ ਮੁਤਾਬਿਕ ਆਪਾਂ ਅਰੈਸਟ ਕੀਤੇ ਹੈ ਦੋ ਔਰ, ਗੁਰਪ੍ਰੀਤ ਤੇ ਹਰਪ੍ਰੀਤ, ਹਿਮਾਚਲ ਤੋਂ। ਅ, ਆਪਣੇ C I A team, S H O Jandiala ਤੇ ਡੀ ਐਸ ਪੀ ਜੰਡਿਆਲਾ ਦੀ ਟੀਮ ਨੇ ਹਿਮਾਚਲ ਤੋਂ ਅਰੈਸਟ ਕਰਕੇ ਲੈ ਆਏ। ਤਬ ਜਬ ਇੱਥੇ ਆ ਕੇ ਪੁੱਛਗਿੱਛ ਕੀਤੀ ਤਾਂ ਪਤਾ ਚਲਾ ਕਿ ਜੋ ਇਹਨਾਂ ਨੇ ਫਾਇਰਿੰਗ ਵਾਸਤੇ ਯੂਜ਼ ਕੀਆ ਵੈਪਨ, ਉਹ ਵੈਪਨ ਇਹਨਾਂ ਨੇ ਇੱਥੇ ਆਪਣਾ ਜੰਡਿਆਲੇ ਨਹਿਰ ਦੇ ਪਾਸ ਇਹਨਾਂ ਰੱਖੇ ਹੈ। ਤਾਂ ਰਿਕਵਰ ਕਰਨ ਵਾਸਤੇ ਐਸ ਐਚ ਓ ਤੇ ਉਹਨਾਂ ਦਾ ਟੀਮ ਇੱਥੇ ਆਏ ਹੈ। ਜਬ ਐਸ ਐਚ ਓ ਤੇ ਟੀਮ ਇੱਥੇ ਆਏ, ਜਬ ਅ, ਦੋਸ਼ੀ ਨੇ ਪਿਸਟਲ ਉਠਾਤਾ, ਉਹਨਾਂ ਨੇ ਫਾਇਰਿੰਗ ਕਰਨਾ ਸ਼ੁਰੂ ਕੀਤਾ ਐਸ ਐਚ ਓ ਦੀ ਟੀਮ ਨੇ ਉੱਤ- ਉੱਤੇ ਤੇ ਰਿਟੈਲੀਏਟਰੀ ਫਾਇਰਿੰਗ ਆਪਣੇ ਐਸ ਐਚ ਓ ਦੇ ਟੀਮ ਵੀ ਕੀਤੀ ਹੈ ਤੇ ਉਹਨਾਂ ਦੇ ਅ, ਲੱਤ 'ਚ ਗੋਲੀ ਵੱਜਿਆ ਹੈ ਤੇ ਜ਼ਖਮੀ ਹੋਇਆ ਹੈ ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ ਨੂੰ ਆਪਾਂ ਹਸਪੀਟਲ ਲੈ ਕੇ ਗਏ ਹਾਂ, ਹੁਣ ਹਸਪੀਟਲ 'ਚ ਹੀ ਹੈ, ਉਹਦਾ ਸਟੇਟ ਸਟੇਟਸ ਠੀਕ ਹੈ।
ਕਿਹੜੀ ਲੱਤ 'ਤੇ ਗੋਲੀ ਵੱਜੀ ਸਰ?
ਰਾਈਟ ਲੱਤ 'ਚ ਗੋਲੀ ਵੱਜੀ ਹੈ ਜੀ।
ਤੇ ਟੋਟਲ ਕਿੰਨੇ ਬੰਦੇ ਸਰ?
ਟੋਟਲ ਇਸ ਤਿੰਨ ਬੰਦੇ ਸੀ, ਰਮਨਪ੍ਰੀਤ, ਗੁਰਪ੍ਰੀਤ ਤੇ ਹਰਪ੍ਰੀਤ। ਤੋਂ ਇੱਥੇ ਰਿਕਵਰੀ ਵਾਸਤੇ ਆਪਾਂ ਲੈ ਆਏ ਸੀ ਅ, ਗੁਰਪ੍ਰੀਤ ਨੂੰ।
ਰਿਕਵਰੀ ਕੀ ਹੋਈ ਜੀ?
ਇਹਨਾਂ ਤੇ ਹੋਰ ਵੀ ਕੋਈ ਮਾਮਲੇ ਹੈਗੇ ਸੀ ਜੀ?
ਰਿਕਵਰ ਨਹੀਂ ਜੀ, ਕੋਈ ਹੋਰ ਕੋਈ ਮਾਮਲੇ ਨਹੀਂ ਹੈ।
ਰਿਕਵਰੀ ਕੀ ਹੋਈ?
ਰਿਕਵਰੀ ਜੀ ਹੋਇਆ ਸੀ ਬੱਤੀ ਅ, ਤੀਹ ਬੋਰ ਦਾ ਇੱਕ ਪਿਸਟਲ ਤੇ ਦੋ ਖੋਲ ਹੋਏ ਹੈ। ਤੋ ਅ, ਦੋ ਖੋਲ ਜੋ ਇਹਨਾਂ ਨੇ ਫਾਇਰਿੰਗ ਕੀਤੇ, ਦੋ ਖੋਲ ਹੋਏ ਹੈ।
ਸਰ, ਇਹ ਫਰੋਤੀਆਂ ਦਾ ਕਿਹੜੇ ਕਿਹੜੇ ਫਰੋਤੀਆਂ ਦਾ ਕੇਸ 'ਚ ਹੈਗੇ ਜੀ?
ਇਹ ਕਾਫੀ ਫਿਰੌਤੀਆਂ ਦਾ ਕੇਸ ਹੈ ਜੀ, ਪਰ ਇਹ ਦੋ ਤਿੰਨ ਜੋ ਪਹਿਲੇ ਹੈ, ਜੋ ਗੁਰਪ੍ਰੀਤ, ਹਰਪ੍ਰੀਤ ਤੇ ਅਮਨਪ੍ਰੀਤ ਦਾ ਪਹਿਲੇ ਪਰਚੇ ਹੈ, ਇਹ ਮਤਲਬ ਫਿਰੌਤੀ ਦੇ ਮਾਮਲੇ 'ਚ। ਡੋਨੀ ਤੇ ਅਮਰ ਖੱਬੇ ਨੇ ਕਾਫੀ ਜੰਡਿਆਲਾ ਏਰੀਆ 'ਚ ਅ, ਕੀਤਾ ਹੈ ਫਿਰੌਤੀ ਦਾ ਮੰਗ। ਇਸ ਕੇਸ 'ਚ ਵੀ ਇਹਨਾਂ ਨੇ ਪੰਜਾਹ ਲੱਖ ਦੀ ਫਿਰੌਤੀ ਦਾ ਮੰਗ ਕੀਤ- ਕੀਤਾ ਸੀ। ਜਬ ਜਬ ਕਰਿਆਨਾ ਸਟੋਰ ਦੇ ਓਨਰ ਨੇ ਮਨਾ ਕੀਤਾ, ਉਸ ਤੋਂ ਬਾਅਦ ਇਹਨਾਂ ਨੇ ਫਾਇਰਿੰਗ ਕਰਵਾਈ।
ਸਰ, ਮੁੱਢਲੀ ਤਫਤੀਸ਼ ਕੀ ਸਾਹਮਣੇ ਆਂਦਾ ਜੀ ਇਹਨਾਂ ਦਾ, ਸਾਰਾ ਦੱਸਿਓ ਡਿਟੇਲ ਜੀ।
ਜੀ, ਮੁੱਢਲੀ ਤਫਤੀਸ਼ यही है जी, मतलब this is the modus operandi of Doni gang। ਜੋ ਬਾਹਰ ਬੈਠੇ ਹੈ, ਉਹ ਜੋ ਜਿਨ੍ਹਾਂ ਦੇ ਉੱਤੇ ਕੇਸ ਨਹੀਂ ਹੈ, ਉਹਨੂੰ ਯੂਜ਼ ਕਰਕੇ ਉਹ ਆਪਣਾ ਫਿਰੌਤੀ ਮੰਗਦੇ ਹੈ ਔਰ ਇਹ ਫੜੇ ਜਾਂਦੇ ਹੈ ਉਹ।
सर, जो बाहर बैठे उनके ऊपर भी कोई कार्रवाई होती है कि नहीं?
हाँ जी, हाँ जी, होता है जी, होता जी, होता है जी।
होएगी कोई कार्रवाई उनके ऊपर?
It is continuous हो ही रहा है जी। जो बाहर बाहर ਡੋਨ ਡੋਨੀ ਗੈਂਗ ਬੈਠੇ ਹੈ, ਅਮਰ ਖੱਬੇ ਗੈਂਗ ਬੈਠੇ ਹੈ, ਸਾਰੇ ਉਹਨਾਂ ਦਾ ਜੋ ਲੋਕਲ ਲੈਵਲ ਜੋ ਕੰਟੈਕਟਸ ਉਹਨਾਂ ਦਾ, ਉਹਨਾਂ ਦੇ ਉੱਤੇ ਵੀ ਐਫ I R ਹੋਇਆ ਸੀ।
जो बार बार फिरौतियाँ मांगते हैं।
ਇਸ ਤੋਂ ਜੋ ਪਹਿਲੇ ਐਫ I R ਹੋਇਆ ਸੀ, ਉਹਦੇ ਉਸ ਤੋਂ ਬਾਅਦ ਹੀ ਸਾਨੂੰ ਪਤਾ ਚਲਾ ਕਿ ਇਹ ਬੰਦੇ ਫਿਰੌਤੀ ਇਸ ਇਸ ਤੋਂ ਮੰਗੇ।
ਸਰ, ਜੋ Channan
It is continuing process and ਇਹਨਾਂ ਦਾ ਜੋ ਬੰਦੇ ਬਾਹਰ ਹੈ, ਉਹਨਾਂ ਦਾ ਐਕਸਟ੍ਰੈਡੀਸ਼ਨ ਦਾ ਪ੍ਰੋਸੈਸ ਵੀ ਚੱਲ ਰਿਹਾ, ਇਹਨਾਂ ਦਾ ਆਰ ਸੀ ਐਨ ਵੀ ਆਪਾਂ ਸ਼ਡਿਊਲ ਕਰ ਰਹੇ ਹਾਂ। ਇਹ ਜੋ ਬਾਹਰ ਬੰਦੇ ਬੈਠੇ हैं, ज़रूर वो पकड़े जाएंगे एक दिन।
ਸਰ, ਜੋ ਚੰਨਣ।